Abohar ਦੇ ਵਿੱਚ ਕਤਲ ਕੀਤੇ ਮਸ਼ਹੂਰ ਕੱਪੜਾ ਵਪਾਰੀ ਦਾ ਸੰਸਕਾਰ ਹੋ ਗਿਆ। ਧਾਹਾਂ ਮਾਰ-ਮਾਰ ਕੇ ਪੂਰਾ ਪਰਿਵਾਰ ਰੋਇਆ। ਦੱਸਦੇ ਕਿ ਬੀਤੇ ਦਿਨ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੋਈ ਸੀ, ਜਿੱਥੇ Abohar ਦੇ ਵਿੱਚ newwearwell ਸ਼ੋਰੂਮ ਦੇ ਮਾਲਕ ਸਨ sanjayverma, ਜਿਨ੍ਹਾਂ ਨੂੰ ਸ਼ੋਰੂਮ ਦੇ ਬਾਹਰ ਹੀ ਤਿੰਨ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਗੋਲੀਆਂ ਦੇ ਨਾਲ ਭੁੰਨਿਆ ਜਾਂਦਾ ਹੈ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤੇ ਇਸ ਵਾਰਦਾਤ ਤੋਂ ਬਾਅਦ ਹਰ ਪਾਸੇ ਸਨਸਨੀ ਫੈਲ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਆਖਰਕਾਰ ਕਾਨੂੰਨ ਵਿਵਸਥਾ ਕਿੱਥੇ ਹੈ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਪੰਜਾਬ ਦੇ ਮਸ਼ਹੂਰ ਕੱਪੜਾ ਵਪਾਰੀ ਸਨ sanjayverma, ਜਿਨ੍ਹਾਂ ਦਾ ਕੱਲ ਕਤਲ ਕਰ ਦਿੱਤਾ ਜਾਂਦਾ ਹੈ। ਪਹਿਲਾਂ ਰੇਕੀ ਕੀਤੀ ਜਾਂਦੀ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਹੀ ਸ਼ੋਰੂਮ ਦੇ ਬਾਹਰ ਜਦੋਂ ਗੱਡੀ ਚੋਂ ਬਾਹਰ ਨਿਕਲਦੇ ਨੇ ਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਅੱਜ ਪਰਿਵਾਰ ਦੇ ਵੱਲੋਂ ਸੰਸਕਾਰ ਕੀਤਾ ਗਿਆ, ਜਿੱਥੇ ਭਰਾ ਧਾਹਾਂ ਮਾਰ-ਮਾਰ ਕੇ ਰੋਇਆ। ਭਰਾ ਦੇ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਸਾਡੀ ਦੁਸ਼ਮਣੀ ਕੀ ਸੀ, ਕਿਉਂ ਮੇਰੇ ਵੀਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ? ਜੇਕਰ ਕੋਈ ਗੱਲ ਸੀ ਮੈਨੂੰ ਦੱਸ ਦੇ, ਮੈਂ ਪੈਰਾਂ ਦੇ ਵਿੱਚ ਡਿੱਗ ਕੇ ਮਾਫੀ ਮੰਗਦਾ, ਪਰ ਮੇਰੇ ਭਰਾ ਨੂੰ ਅਜਿਹਾ ਨਹੀਂ ਕਰਨਾ ਸੀ, ਮੇਰੇ ਭਰਾ ਨੂੰ ਮੌਤ ਦੇ ਘਾਟ ਨਹੀਂ ਉਤਾਰਨਾ ਸੀ। ਇਸ ਤੋਂ ਇਲਾਵਾ ਸਰਕਾਰ ਦੇ ਖਿਲਾਫ ਵੀ ਇਸ ਭਰਾ ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਆਇਆ, ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਕਰੋੜਾਂ ਦਾ ਟੈਕਸ ਭਰਦੇ ਹਾਂ, ਫੇਰ ਸਾਡੇ ਨਾਲ ਅਜਿਹਾ ਕਿਉਂ ਕੀਤਾ ਗਿਆ? ਅਸੀਂ ਪੰਜ ਸੌ ਤੋਂ ਸੱਤ ਸੌ ਲੋਕਾਂ ਨੂੰ ਰੁਜ਼ਗਾਰ ਦਿੰਦੇ ਹਾਂ। ਤਾਂ ਅੱਜ ਜੋ ਕੱਪੜਾ ਵਪਾਰੀ ਨੇ sanjayverma, ਉਹਨਾਂ ਦਾ ਸੰਸਕਾਰ ਕੀਤਾ ਗਿਆ। ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਸੁਨੀਲ ਜਾਖੜ ਪਹੁੰਚੇ, ਰਾਜਾ ਵੜਿੰਗ ਪਹੁੰਚੇ, ਵੱਡੇ ਵੱਡੇ ਲੀਡਰ ਉੱਥੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ sanjayverma ਨੂੰ ਅੰਤਿਮ ਵਿਦਾਇਗੀ ਦਿੱਤੀ ਗਈ। ਅੰਤਿਮ ਰਸਮਾਂ ਦੇ ਵਿੱਚ ਉਹ ਸ਼ਾਮਲ ਹੋਏ। ਇਸ ਦਰਮਿਆਨ ਜੋ sanjayverma ਦਾ ਭਰਾ ਸੀ, ਉਸ ਦਾ ਖੁਦ ਨੂੰ ਸੰਭਾਲਣਾ ਔਖਾ ਹੋ ਰਿਹਾ ਸੀ। ਤਸਵੀਰਾਂ ਤੁਹਾਨੂੰ ਉਸ ਭਰਾ ਦੀਆਂ ਦਿਖਾ ਰਹੇ ਹਾਂ, ਜੋ ਵਾਰ-ਵਾਰ ਰੋ ਰਿਹਾ, ਧਾਹਾਂ ਮਾਰ-ਮਾਰ ਕੇ ਰੋ ਰਿਹਾ ਤੇ ਸਵਾਲ ਕਰ ਰਿਹਾ ਕਿ ਮੇਰੇ ਭਰਾ ਦੀ ਗਲਤੀ ਕੀ ਸੀ, ਕਿਉਂ ਉਸ ਨੂੰ ਅਜਿਹੀ ਸਜ਼ਾ ਦਿੱਤੀ ਗਈ? ਮੇਰੇ ਭਰਾ ਦੇ ਜੋ ਹਮਲਾਵਰ ਸਨ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ, ਮੈਨੂੰ ਇਨਸਾਫ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਵਾਰ-ਵਾਰ ਭਰਾ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ। ਤਾਂ ਕਿਸ ਤਰੀਕੇ ਦੇ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਇਸ ਵੇਲੇ ਇਹ ਭਰਾ ਧਾਹਾਂ ਮਾਰ-ਮਾਰ ਕੇ ਰੋ ਰਿਹਾ, ਜਿਸ ਨੇ ਆਪਣੀ ਅੱਖੀ ਆਪਣੇ ਭਰਾ ਦਾ ਸੀਵਾ ਬਲਦੇ ਹੋਏ ਵੇਖਿਆ। ਖੁਦ ਨੂੰ ਸੰਭਾਲਣਾ ਇਸ ਭਰਾ ਦਾ ਔਖਾ ਹੋ ਰਿਹਾ ਹੈ। ਲੋਕਾਂ ਦੇ ਵੱਲੋਂ ਇਸ ਨੂੰ ਸੰਵੇਦਨਾ ਦਿੱਤੀ ਜਾ ਰਹੀ ਹੈ। ਵੱਡੇ ਵੱਡੇ ਲੀਡਰ ਇੱਥੇ ਪਹੁੰਚੇ ਸਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸਨ। ਤਾਂ Abohar ਦੇ ਵਿੱਚ ਇਹ ਕੱਪੜਾ ਵਪਾਰੀ ਸਨ ਜੋ ਕਾਫੀ ਮਸ਼ਹੂਰ ਸਨ, ਨਾਮੀ ਸਨ। ਇਹਨਾਂ ਦਾ newwearwell ਸ਼ੋਰੂਮ ਸੀ ਤੇ ਇੱਥੇ ਕੱਪੜਿਆਂ ਦਾ ਕੰਮ ਹੁੰਦਾ ਸੀ। ਤੇ ਇਸੇ ਦਰਮਿਆਨ ਤਿੰਨ ਹਮਲਾਵਰ ਕੱਲ ਆਉਂਦੇ ਨੇ ਤੇ sanjayverma ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿੱਥੇ ਹੈ? ਛਿੱਕੇ ਟੰਗ ਚੁੱਕੇ ਹੈ, ਕਿਉਂਕਿ ਦਿਨ ਦਿਹਾੜੇ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ। ਹਮਲਾਵਰ ਆਉਂਦੇ ਨੇ, ਕਦੀ ਕਿਤੇ ਕਤਲ ਕਰ ਦਿੰਦੇ ਨੇ, ਕਦੀ ਕਿਤੇ ਕਤਲ ਕਰ ਦਿੰਦੇ ਨੇ। ਜੇਕਰ ਗੱਲ ਕੀਤੀ ਜਾਵੇ, ਬੀਤੇ ਦਿਨ ਵੀ ਤਾਨਿਆ ਜੋ ਮਸ਼ਹੂਰ ਅਦਾਕਾਰਾ ਨੇ, ਉਹਨਾਂ ਦੇ ਪਿਤਾ ਤੇ ਗੋਲੀਆਂ ਚਲਾਈਆਂ ਗਈਆਂ ਸੀ। ਤੇ ਕੱਲ ਇਹ ਵਾਰਦਾਤ ਪੰਜਾਬ ਪੰਜਾਬ ਦੇ ਵਿੱਚ ਮੁੜ ਵਾਪਰਦੀ ਹੈ, ਜਿੱਥੇ ਅਬੋਹਰ ਦੇ ਵਿੱਚ ਜੋ ਮਸ਼ਹੂਰ ਟੇਲਰ ਸਨ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਅੱਜ ਰੋਸ ਵਜੋਂ ਅਬੋਹਰ ਦੇ ਵਿੱਚ ਸਾਰੇ ਬਾਜ਼ਾਰ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਵੱਡਾ ਨਾਂ ਸੀਗਾ ਇਹਨਾਂ ਦਾ, ਕਈ ਵੱਡੇ ਲੋਕ ਇਹਨਾਂ ਦੇ ਕੋਲ ਕੱਪੜੇ ਸਵਾਉਣ ਦੇ ਲਈ ਆਉਂਦੇ ਸਨ, ਪਰ ਜਦੋਂ ਇਹ ਖਬਰ ਪਹੁੰਚਦੀ ਆ ਤਾਂ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਸੋਗ ਦੀ ਲਹਿਰ ਇਸ ਵੇਲੇ ਪੂਰੇ ਇਲਾਕੇ ਦੇ ਵਿੱਚ ਹੈ। ਇਹ ਤਸਵੀਰਾਂ ਤੁਹਾਨੂੰ ਬੀਤੇ ਕੱਲ ਦੀਆਂ ਵੀ ਦਿਖਾਵਾਂਗੇ, ਜਿੱਥੇ ਗੱਡੀ ਤੇ ਗੋਲੀਆਂ ਦੇ ਨਿਸ਼ਾਨ ਵੀ ਨਜ਼ਰ ਆਏ ਸਨ। ਦੱਸਿਆ ਜਾ ਰਿਹਾ ਸੀ police ਦੇ ਮੁਤਾਬਕ ਅੱਠ ਤੋਂ ਦਸ ਰੌਂਡ ਫਾਇਰ ਜਿਹੜੇ ਨੇ ਉਹ ਕੀਤੇ ਜਾਂਦੇ ਨੇ। sanjayverma ਨੂੰ ਮੌਤ ਦੇ ਘਾਟ ਉਤਾਰਨ ਦੇ ਲਈ ਜੋ ਹਮਲਾਵਰ ਹੁੰਦੇ ਨੇ ਪਹਿਲਾਂ ਰੇਕੀ ਕਰਦੇ ਨੇ, ਬਾਅਦ ਦੇ ਵਿੱਚ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਕੇ ਫਰਾਰ ਹੋ ਜਾਂਦੇ ਨੇ। ਮੋਟਰਸਾਈਕਲ ਤੇ ਇਹ ਤਿੰਨ ਹਮਲਾਵਰ ਆਉਂਦੇ ਨੇ, ਪਹਿਲਾਂ ਪੂਰੀ ਛਾਨਬੀਨ ਕਰਦੇ ਨੇ ਕਿ ਕਦੋਂ ਉਹ ਦੁਕਾਨ ਆਪਣੀ ਸ਼ੋਰੂਮ ਦੇ ਕੋਲ ਪਹੁੰਚਣਗੇ, ਸ਼ੋਰੂਮ ਤੋਂ ਬਾਹਰ ਕਦੋਂ ਨਿਕਲਣਗੇ, ਕਦੋਂ ਅੰਦਰ ਦਾਖਲ ਹੋਣਗੇ, ਤੇ ਇਸੇ ਦਰਮਿਆਨ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਇਹ ਤਸਵੀਰਾਂ ਤੁਹਾਨੂੰ ਅੱਜ ਦੀਆਂ ਵੀ ਦਿਖਾਵਾਂਗੇ, ਜਿੱਥੇ ਜੋ sanjayverma ਨੇ ਉਹਨਾਂ ਦਾ ਅੰਤਿਮ ਸੰਸਕਾਰ ਹੋ ਗਿਆ ਹੈ। ਪੂਰਾ ਪਰਿਵਾਰ ਧਾਹਾਂ ਮਾਰ-ਮਾਰ ਕੇ ਰੋ ਰਿਹਾ ਸੀ। ਇੱਕ ਭਰਾ ਜਿਸਨੇ ਆਪਣੀ ਅੱਖੀ ਆਪਣੇ ਭਰਾ ਦਾ ਸੀਵਾ ਬਲਦਾ ਦੇਖਿਆ, ਉਸ ਭਰਾ ਤੇ ਕੀ ਬੀਤੀ ਹੋਏਗੀ, ਸ਼ਾਇਦ ਇਸ ਦਾ ਅੰਦਾਜ਼ਾ ਲਗਾਉਣਾ ਵੀ ਔਖਾ ਹੈ, ਕਿਉਂਕਿ ਪਹਿਲਾਂ ਹਮਲਾਵਰਾਂ ਦੇ ਵੱਲੋਂ ਉਸਦੇ ਭਰਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਹਮਲਾਵਰਾਂ ਦੀ ਪਛਾਣ ਨਹੀਂ ਹੋ ਚੁੱਕੀ ਕਿ ਹਮਲਾਵਰ ਕਿੱਥੇ ਗਏ ਨੇ। police ਲਗਾਤਾਰ ਜਾਂਚ ਦੇ ਵਿੱਚ ਡਿਊਟੀ ਹੋਈ ਹੈ, ਪਰ ਵੱਡੀ ਵਾਰਦਾਤ ਇਹ ਵਾਪਰੀ ਹੈ। ਇਹ ਦੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜੋ ਅੱਜ ਸੰਸਕਾਰ ਕੀਤਾ ਜਾ ਰਿਹਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ sanjayverma ਨੂੰ ਸ਼ਰਧਾਂਜਲੀ ਦੇਣ ਦੇ ਲਈ, ਅੰਤਿਮ ਵਿਦਾਇਗੀ ਦੇ ਲਈ। ਤੇ ਇਹ ਤਸਵੀਰ ਉਹ ਹੈ ਜਿੱਥੇ ਬੀਤੇ ਕੱਲ ਇਸੇ ਗੱਡੀ ਦੇ ਵਿੱਚ sanjayverma ਸਵਾਰ ਸਨ। ਜਦੋਂ ਉਹ ਗੱਡੀ ਤੋਂ ਉਤਰਨ ਲੱਗੇ ਤਾਂ ਇਸੇ ਦਰਮਿਆਨ ਹਮਲਾਵਰਾਂ ਦੇ ਵੱਲੋਂ ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਮਾਨ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਵਿਰੋਧੀ ਲਗਾਤਾਰ ਸਵਾਲ ਚੁੱਕ ਰਹੇ ਨੇ ਕਿ ਕਦੀ ਰੰਗਦਾਰੀ ਪਿੱਛੇ ਕਤਲ ਹੋ ਰਿਹਾ, ਕਦੀ ਕਿਸੇ ਚੀਜ਼ ਕਰਕੇ ਕਤਲ ਹੋ ਰਿਹਾ। ਆਖਰ ਪੰਜਾਬ ਦੇ ਵਿੱਚ ਪੰਜਾਬ police ਕੀ ਕਰ ਰਹੀ ਹੈ, ਸਰਕਾਰ ਕੀ ਕਰ ਰਹੀ ਹੈ? ਇਸ ਤਰੀਕੇ ਦੇ ਨਾਲ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੁਨੀਲ ਜਾਖੜ ਵੀ ਪਹੁੰਚੇ ਹੋਏ ਨੇ, ਜੋ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕਰ ਰਹੇ ਨੇ, ਕਿਉਂਕਿ ਇਸ ਵੇਲੇ ਪਰਿਵਾਰ ਸਦਮੇ ਦੇ ਵਿੱਚ ਹੈ। ਉਸ ਭਰਾ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਜੋ ਭਰਾ ਉਸਦਾ ਕੁਝ ਸਮਾਂ ਪਹਿਲਾਂ ਉਸਦੇ ਨਾਲ ਸੀ, ਅੱਜ ਉਹ ਦੁਨੀਆ ਦੇ ਵਿੱਚ ਹੀ ਨਹੀਂ ਰਿਹਾ। ਅੱਜ ਉਸ ਨੂੰ ਉਸਦਾ ਸੀਵਾ ਬਲਦਾ ਦੇਖਣਾ ਪੈ ਰਿਹਾ ਹੈ। ਇਸ ਤਰੀਕੇ ਦੇ ਨਾਲ ਭਰਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤਸਵੀਰਾਂ ਤੁਹਾਨੂੰ ਲਗਾਤਾਰ ਲਾਈਵ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕੱਪੜਾ ਵਪਾਰੀ ਸਨ sanjayverma, ਉਹਨਾਂ ਦਾ ਅੰਤਿਮ ਸੰਸਕਾਰ ਹੋ ਗਿਆ ਹੈ। ਇਸ ਦਰਮਿਆਨ ਜੋ ਉਹਨਾਂ ਦੇ ਭਰਾ ਸਨ, ਉਹਨਾਂ ਦੇ ਵੱਲੋਂ ਲਗਾਤਾਰ ਸਰਕਾਰ ਤੇ ਸਵਾਲ ਚੁੱਕੇ ਗਏ ਅਤੇ ਕਿਹਾ ਗਿਆ ਕਿ ਜੇਕਰ ਕੋਈ ਦੁਸ਼ਮਣੀ ਸੀ, ਜੇਕਰ ਕੋਈ ਗਲਤੀ ਹੋਈ ਸੀ, ਮੈਨੂੰ ਦੱਸ ਦੇ, ਮੈਂ ਪੈਰਾਂ 'ਚ ਡਿੱਗ ਕੇ ਮਾਫੀ ਮੰਗਦਾ। ਤਾਂ ਇਸ ਤਰੀਕੇ ਦੇ ਨਾਲ ਭਰਾ ਦੇ ਜੋ ਇਹ ਸ਼ਬਦ ਨੇ, ਹਰ ਕਿਸੇ ਨੂੰ, ਹਰ ਕੋਈ ਸੁਣ ਕੇ ਭਾਵੁਕ ਹੋ ਰਿਹਾ ਹੈ। ਗਮਗੀਨ ਮਾਹੌਲ ਇਸ ਵੇਲੇ ਬਣਿਆ ਹੋਇਆ ਹੈ। ਸ਼ਮਸ਼ਾਨ ਘਾਟ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ sanjayverma ਦਾ ਸੰਸਕਾਰ ਹੋ ਚੁੱਕਿਆ ਹੈ, ਪਰ ਜੋ ਪਰਿਵਾਰ ਹੈ ਉਸ ਦੇ ਹੰਝੂ ਹਾਲੇ ਵੀ ਨਹੀਂ ਰੁਕ ਰਹੇ। ਤਾਂ ਭਰਾ ਦੇ ਵੱਲੋਂ ਲਗਾਤਾਰ ਇਨਸਾਫ ਮੰਗਿਆ ਜਾ ਰਿਹਾ ਹੈ।
ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ, ਇੱਕ ਭਾਈ ਨੂੰ ਖੋਣ ਦਾ ਦਰਦ ਪੁੱਛੋ। ਹਾਂ ਹਾਂ, ਮੈਨੂੰ ਪੁੱਛੋ, ਮੈਂ ਕੋਈ ਪਾਰਟੀ 'ਚ ਨਹੀਂ, ਨਾ ਮੈਂ ਕੋਈ ਰਾਜਨੇਤਾ, ਮੈਂ ਤਾਂ ਸਾਰਿਆਂ ਦਾ ਸਨਮਾਨ ਕਰਦਾ। ਸਾਡੇ ਨਾਲ ਐਵੇਂ ਕੀਤਾ, ਉਹਨੂੰ ਪੁੱਛ ਲਓ, ਉਹਨੂੰ ਪੁੱਛ ਲਓ, ਭਾਈ ਨੂੰ ਖੋਣ ਦਾ ਦਰਦ ਪੁੱਛੋ। ਨਾ ਮੈਂ ਰਾਜਾ, ਨਾ ਮੈਂ ਕੋਈ ਪੋਲੀਟੀਸ਼ੀਅਨ। ਪਰਮਾਤਮਾ ਨੂੰ ਮੰਨਦੇ ਹੋ ਤਾਂ ਉਹਦੇ ਕੋਲੇ ਮੇਰੀ ਗੱਲ ਪਹੁੰਚਾਓ।
ਓ ਯਾਰ, ਧੱਕੇ ਕਿਉਂ ਮਾਰੀ ਜਾਂਦੇ ਹੋ ਯਾਰ?
ਜਿਹੜਾ ਬੰਦਾ ਕਰੋੜਾਂ ਰੁਪਇਆ ਟੈਕਸ ਦਿੰਦਾ, ਪੰਜ ਸੱਤ ਸੌ ਬੰਦਿਆਂ ਨੂੰ ਰੁਜ਼ਗਾਰ ਦਿੰਦਾ, ਔਰ ਕਿਸੇ ਨੇ ਅੱਜ ਤੱਕ ਕੋਈ ਦੁਸ਼ਮਣੀ ਨਹੀਂ ਪਾਲੀ। ਜੇ ਕੋਈ ਦੁਸ਼ਮਣ ਲੱਗਦਾ ਹੈ, ਉਹਦੇ ਪੈਰੀਂ ਜਾ ਕੇ ਡਿੱਗ ਜਾਂਦਾ, ਮੇਰੀ ਕੋਈ ਗਲਤੀ ਹੈ, ਮੈਨੂੰ ਮਾਫ ਕਰ ਦੇ। ਉਸ ਬੰਦੇ ਦਾ ਭਰਾ ਖੋਹ ਲਿਆ।
ਸਾਰੇ ਦੁੱਖ ਦੇ ਵਿੱਚ ਅਸੀਂ ਸਾਰੇ ਸ਼ਰੀਕ ਹਾਂ, ਅਸੀਂ ਸਾਰੇ ਜਿਹੜੇ ਇਸ ਦੁੱਖ ਦੇ ਵਿੱਚ ਹੈ।
ਦੇਖੋ ਮੀਡੀਆ ਕਿ ਮੈਨੂੰ ਪਤਾ ਕਮਰਸ਼ੀਅਲ ਹੈ, ਪਰ ਇੱਕ ਵਾਰੀ ਇਮਾਨਦਾਰੀ ਨਿਭਾ ਦਿਓ ਆਪਦੀ, ਇੱਕ ਵਾਰੀ ਇਮਾਨਦਾਰੀ ਨਿਭਾ ਦਿਓ। ਉਹਨੂੰ ਮੇਰੇ ਸਾਹਮਣੇ ਲਿਆ ਕੇ, ਮੈਨੂੰ ਉਹਦੇ ਸਾਹਮਣੇ ਲਿਆ ਖੜਾ ਕਰੋ। ਮੋਦੀ ਨੂੰ ਮੈਂ ਪੁੱਛਦਾ, ਇਹ ਹਿੰਦੁਸਤਾਨ ਤੇਰਾ, ਇਹ ਹਿੰਦੁਸਤਾਨ ਹੈ? ਜਿਹੜੇ ਬਦਮਾਸ਼ਾਂ ਨੂੰ ਉਹਨਾਂ ਦੀ ਖਾਤਰਦਾਰੀ ਕਰਦੇ ਹੋ, ਹਿੰਦੁਸਤਾਨ ਹੈ? ਇਹ ਕਾਨੂੰਨ ਬਣਾਉਂਦੇ ਹੋ ਤੁਸੀਂ, ਹੈਂ? ਇਹ ਕਾਨੂੰਨ ਬਣਾਉਂਦੇ ਹੋ ਤੁਸੀਂ। ਮੈਂ ਉਹਦਾ ਕਸੂਰ ਕੀ ਸੀਗਾ? ਨਹਾ ਧੋ ਕੇ ਦੁਕਾਨ ਤੇ ਆਇਆ ਯਾਰ। ਹਾਂ ਹਾਂ ਹਾਂ, ਜਿਹਨੇ ਭਰਾ ਮਾਰਿਆ ਉਹਨੂੰ ਪੁੱਛੋ ਰੇ, ਜਿਹੜਾ ਉਹਦੇ ਭਰਾ ਨੂੰ ਪਿਆਰ ਕਰਦਾ ਉਹਨੂੰ ਪੁੱਛੋ ਜਾ ਕੇ ਰੇ। ਉਹਨਾਂ ਨੂੰ।